ਹਾਂਜੀ, ਜਿਹੜੇ ਵੀਰਾਂ ਨੇ ਘੋੜੀ ਵਜਾਉਣੀ ਸਿੱਖਣੀ ਆ ਹਰਮੋਨੀਅਮ ਤੇ, ਉਹ ਧਿਆਨ ਦੇਣ। ਆਪਾਂ ਪਹਿਲੇ ਕਾਲੇ ਨੂੰ ਸਾ ਮੰਨਾਂਗੇ ਤੇ ਇੱਥੋਂ ਮਾ ਤੋਂ, ਸੁੱਧ ਮਾ ਤੋਂ ਘੋੜੀ ਵਜਾਉਣੀ ਸਟਾਰਟ ਕਰਾਂਗੇ। ਦੇਖਿਓ ਕਿਵੇਂ ਵੱਜਦੀ ਆ। ਘੋੜੀ ਤੇਰੀ ਵੇ ਮੱਲਾ ਸੋਹਣੀ। ਦੁਬਾਰੇ ਦੇਖੋ ਜੀ। ਘੋੜੀ ਤੇਰੀ ਵੇ ਮੱਲਾ ਸੋਹਣੀ, ਘੋੜੀ ਤੇਰੀ ਵੇ ਮੱਲਾ ਸੋਹਣੀ। ਮਾ ਮਾ ਪਾ ਪਾ ਨੀ ਪਾ ਮਾ ਗਾ ਰੇ ਗਾ ਮਾ। ਦੁਬਾਰੇ ਦੇਖੋ ਜੀ। ਘੋੜੀ ਤੇਰੀ ਵੇ ਮੱਲਾ ਸੋਹਣੀ। ਫੇਰ ਦੇਖੋ, ਘੋੜੀ ਤੇਰੀ ਵੇ ਮੱਲਾ ਸੋਹਣੀ। ਆ ਨੀ ਕੋਮਲ ਲੱਗੂਗਾ ਇਹਦੇ ਵਿੱਚ। ਦੇਖੋ, ਘੋੜੀ ਤੇਰੀ ਵੇ ਮੱਲਾ ਸੋਹਣੀ, ਘੋੜੀ ਤੇਰੀ ਵੇ ਮੱਲਾ ਸੋਹਣੀ, ਸੋਹਣੀ ਵੇ ਸਜਦੀ ਕਾਠੀਆਂ ਦੇ ਨਾਲ, ਕਾਠੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਦੁਬਾਰੇ ਦੇਖੋ ਜੀ। ਸਜਦੀ ਕਾਠੀਆਂ ਦੇ ਨਾਲ, ਕਾਠੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਵੇ। ਦੁਬਾਰੇ ਦੇਖੋ ਜੀ ਇੱਕ ਵਾਰ। ਘੋੜੀ ਤੇਰੀ ਵੇ ਮੱਲਾ ਸੋਹਣੀ, ਘੋੜੀ ਤੇਰੀ ਵੇ ਮੱਲਾ ਸੋਹਣੀ। ਫਿਰ ਦੇਖੋ ਜੀ, ਘੋੜੀ ਤੇਰੀ ਵੇ ਮੱਲਾ ਸੋਹਣੀ, ਸੋਹਣੀ ਵੇ ਸਜਦੀ ਕਾਠੀਆਂ ਦੇ ਨਾਲ, ਕਾਠੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਵੇ।